ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਬਿਊਰੋ ਵੱਲੋਂ ਵਸੀਲਿਆਂ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਕਰ ਲਿਆ ਹੈ। ਇਸ ਮਾਮਲੇ ਦੀ ਐਫ ਆਈ ਆਰ ਮੋਹਾਲੀ ਦਰਜ ਹੋਈ ਹੈ। ਇਸ ਵਿੱਚ ਬਿਕਰਮ ਮਜੀਠੀਆ ਖਿਲਾਫ ਆਮਦਨ ਤੋਂ ਕਈ ਗੁਣਾ ਵੱਧ ਜਾਇਦਾਦ ਇਕੱਠੀ ਕਰਨ ਦੇ ਦੋਸ਼ ਲਗਾਏ ਗਏ ਹਨ। ਇਸ ਰੇਡ ਦੌਰਾਨ ਵਿਜੀਲੈਂਸ ਨੇ ਕਈ ਦਸਤਾਵੇਜ਼, ਮੋਬਾਈਲ ਫੋਨ, ਲੈਪਟਾਪ ਆਦਿ ਵੀ ਕਬਜ਼ੇ ਵਿੱਚ ਲਏ ਹਨ। Police station, Punjab state crime ਅਤੇ ਵਿਜੀਲੈਂਸ ਬਿਊਰੋ ਵਿੱਚ ਦਰਜ ਦੋ ਹਜ਼ਾਰ ਇੱਕੀ ਦੀ F I R number zero point ਦੋ ਦੀ ਜਾਂਚ ਕਰ ਰਹੀ ਵਿਜੀਲੈਂਸ ਜਾਂਚ ਟੀਮ ਦੀ ਜਾਂਚ ਵਿੱਚ ਬਿਕਰਮ ਮਜੀਠੀਆ ਵੱਲੋਂ ਨਸ਼ੀਲੇ ਪਦਾਰਥਾਂ ਦੇ ਪੈਸੇ ਦੇ ਵੱਡੇ ਪੱਧਰ ਤੇ ਲਾਂਡਰਿੰਗ ਦਾ ਖੁਲਾਸਾ ਹੋਇਆ। ਮੁੱਢਲੀ ਜਾਂਚ ਤੋਂ ਪਤਾ ਲੱਗਾ ਹੈ ਕਿ ਪੰਜ ਸੌ ਚਾਲੀ ਕਰੋੜ ਰੁਪਏ ਤੋਂ ਵੱਧ ਡਰੱਗ ਮਨੀ ਨੂੰ ਕਈ ਤਰੀਕਿਆਂ ਨਾਲ ਲੈਂਡਰ ਕੀਤਾ ਗਿਆ। ਪੰਜਾਬ ਵਿਜੀਲੈਂਸ ਨੇ ਸਾਬਕਾ ਅਕਾਲੀ ਮੰਤਰੀ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕਰ ਲਿਆ। ਇਹ ਗ੍ਰਿਫਤਾਰੀ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਕੀਤੀ ਗਈ ਹੈ। ਇਸ ਤੋਂ ਬਾਅਦ ਵਿਰੋਧੀ ਧਿਰਾਂ ਸਰਕਾਰ ਖਿਲਾਫ ਬਦਲਾਖੋਰੀ ਦੀ ਨੀਤੀ ਤਹਿਤ ਕਾਰਵਾਈ ਦੇ ਇਲਜ਼ਾਮ ਲਗਾ ਰਹੀਆਂ ਹਨ। ਉੱਥੇ ਆਮ ਆਦਮੀ ਪਾਰਟੀ ਇਸ ਨੂੰ ਵੱਡੀ ਪ੍ਰਾਪਤੀ ਦੱਸ ਰਹੀ ਹੈ। ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਕੌਮੀ ਪ੍ਰਧਾਨ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਕਿੰਨਾ ਹੀ ਵੱਡਾ ਨੇਤਾ ਕਿਉਂ ਨਾ ਹੋਵੇ, ਜੇ ਉਹ ਨਸ਼ੇ ਦੀ ਤਸਕਰੀ ਵਿੱਚ ਸ਼ਾਮਲ ਹੈ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਨਾਲ ਉਹਨਾਂ ਕਿਹਾ ਕਿ ਉਹਨਾਂ ਨੇ ਪੰਜਾਬ ਨੂੰ ਨਸ਼ੇ ਵਿੱਚ ਧੱਕ ਦਿੱਤਾ। ਜਦੋਂ ਉਹ ਮੰਤਰੀ ਹੁੰਦੇ ਸੀ ਤਾਂ ਸਰਕਾਰੀ ਗੱਡੀਆਂ ਵਿੱਚ ਨਸ਼ਾ ਲੈ ਕੇ ਜਾਂਦੇ ਸਨ ਤੇ ਆਪਣੇ ਘਰਾਂ ਵਿੱਚ ਤਸਕਰਾਂ ਨੂੰ ਰੱਖਦੇ ਸੀ, ਪਰ ਹੁਣ ਸੂਬੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਹੁਣ ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ।
चाहे कितना भी बड़ा नेता क्यों ना हो, मैसेज ये है कि उसको बख्शा नहीं जाएगा। बड़े से बड़े जो भी, चाहे आप कितने भी बड़े पॉलिटिकल नेता हो, अगर आप नशे के तस्कर तस्करी में शामिल हो तो आपको किसी हालत में बख्शा नहीं जाएगा। वो लोग जिन्होंने पंजाब को नशे में धकेल दिया था, सबसे पहले पंजाब में नशा लेके आए थे। उनकी जब वो लोग मंत्री थे दूसरी पार्टियों के, वो लोग मंत्री थे, अपनी गाड़ियों के अंदर नशा गाड़ी सरकारी गाड़ियों के अंदर लेके और पूरे पंजाब में डिस्ट्रीब्यूट किया करते थे घर घर में। जब वो सरकारी मंत्री थे, अपने घर में इंटरनेशनल स्मगलरों को रखते थे। लेकिन आज पंजाब के अंदर प्रो पीपल आम आदमी पार्टी की सरकार है, ईमानदार सरकार है। चाहे कितना भी बड़ा आदमी क्यों ना हो, कितना भी शक्तिशाली आदमी क्यों ना हो, किसी को बख्शा नहीं जाएगा। ये मैसेज पंजाब के अंदर और पंजाब के लोगों को ये पसंद आ रहा है।
ਪੰਜਾਬ ਦੇ ਮੌਸਮ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ। ਇੱਥੇ ਦੱਸ ਦਈਏ ਕਿ ਪੰਜਾਬ ਵਿੱਚ ਮਾਨਸੂਨ ਦਾਖਲ ਹੋ ਗਿਆ ਹੈ ਅਤੇ ਅਗਲੇ ਅੜਤਾਲੀ ਘੰਟਿਆਂ ਤੱਕ ਤੇਜ਼ ਤੂਫਾਨ ਦੇ ਨਾਲ ਭਾਰੀ ਬਾਰਿਸ਼ ਦੀ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਭਾਗ ਵੱਲੋਂ ਉਨੱਤੀ ਜੂਨ ਤੱਕ ਕੀਤੀ ਗਈ ਮੌਸਮ ਦੀ ਭਵਿੱਖਬਾਣੀ ਮੁਤਾਬਕ ਸੂਬੇ ਦੇ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਅਤੇ ਬਿਜਲੀ ਡਿੱਗਣ ਅਤੇ ਤੇਜ਼ ਹਵਾਵਾਂ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਨੇ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ ਵਿੱਚ ਜ਼ਿਆਦਾ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਭਵਿੱਖਬਾਣੀ ਕੀਤੀ ਹੈ। ਇਹਨਾਂ ਜ਼ਿਲ੍ਹਿਆਂ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਇਸ ਦੇ ਨਾਲ ਹੀ ਗੁਰਦਾਸਪੁਰ, ਅੰਮ੍ਰਿਤਸਰ, ਲੁਧਿਆਣਾ, ਕਪੂਰਥਲਾ, ਜਲੰਧਰ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ, ਬਠਿੰਡਾ, ਬਰਨਾਲਾ, ਤਰਨਤਾਰਨ, ਮਾਨਸਾ ਤੇ ਸੰਗਰੂਰ ਲਈ ਬਾਰਿਸ਼ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਜਲੰਧਰ ਛਾਉਣੀ ਦੇ ਵਿਧਾਇਕ ਪ੍ਰਗਟ ਸਿੰਘ ਨੇ ਕਾਂਗਰਸ ਦੇ ਮੀਤ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਲੁਧਿਆਣਾ ਉਪ ਚੋਣ ਵਿੱਚ ਕਾਂਗਰਸ ਦੀ ਹਾਰ ਤੋਂ ਬਾਅਦ ਉਹਨਾਂ ਨੇ ਇਹ ਕਦਮ ਚੁੱਕਿਆ। ਇਸ ਦੇ ਨਾਲ ਹੀ ਸਾਬਕਾ ਕਾਂਗਰਸੀ ਵਿਧਾਇਕ ਕੁਸ਼ਲਦੀਪ ਸਿੰਘ ਢਿੱਲੋਂ ਉਰਫ ਕੀਕੀ ਢਿੱਲੋਂ ਨੇ ਵੀ ਡਿਪਟੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਦੋਵਾਂ ਆਗੂਆਂ ਨੇ ਆਪਣਾ ਅਸਤੀਫਾ ਕਾਂਗਰਸ ਹਾਈ ਕਮਾਂਡ ਨੂੰ ਭੇਜ ਦਿੱਤਾ। ਹੁਣ ਜਾਣਕਾਰੀ ਮਿਲੀ ਹੈ ਕਿ ਕੀਕੀ ਢਿੱਲੋਂ ਇਸ ਸਮੇਂ ਆਸਟ੍ਰੇਲੀਆ ਵਿੱਚ ਹਨ, ਜਦੋਂ ਕਿ ਪ੍ਰਗਟ ਸਿੰਘ ਜਲੰਧਰ ਵਿੱਚ ਹੀ ਹਨ। ਉਹਨਾਂ ਨੇ ਮੰਗਲਵਾਰ ਰਾਤ ਨੂੰ ਕਾਂਗਰਸ ਦੇ ਰਾਸ਼ਟਰੀ ਜਨਰਲ ਸਕੱਤਰ ਕੇ ਸੀ ਵੇਣੂਗੋਪਾਲ ਨੂੰ ਆਪਣਾ ਅਸਤੀਫਾ ਭੇਜਿਆ। ਦੋ ਹਜ਼ਾਰ ਬਾਈ ਤੋਂ ਬਾਅਦ ਇਹ ਪਹਿਲਾ ਮੌਕਾ ਹੈ ਜਦੋਂ ਪਾਰਟੀ ਆਗੂ ਖੁੱਲ੍ਹ ਕੇ ਇੱਕ ਦੂਜੇ ਦੇ ਵਿਰੁੱਧ ਖੜੇ ਨਜ਼ਰ ਆ ਰਹੇ ਹਨ। ਦੱਸ ਦਈਏ ਕਿ ਸੂਤਰਾਂ ਅਨੁਸਾਰ ਵਿਧਾਇਕ ਪ੍ਰਗਟ ਸਿੰਘ ਅਤੇ ਸਾਬਕਾ ਵਿਧਾਇਕ ਕੀਕੀ ਢਿੱਲੋਂ ਨੇ ਇਹ ਅਸਤੀਫਾ ਲੁਧਿਆਣਾ ਚੋਣਾਂ ਵਿੱਚ ਹੋਈ ਹਾਰ ਨੂੰ ਵੇਖਦੇ ਹੋਏ ਦਿੱਤਾ ਅਤੇ ਦੋਵਾਂ ਨੇ ਆਸ਼ੂ ਦੇ ਹੱਕ ਵਿੱਚ ਫੈਸਲਾ ਲਿਆ। ਦੱਸ ਦਈਏ ਕਿ ਉਪ ਚੋਣ ਵਿੱਚ ਹਾਰ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ, ਜੋ ਕਾਂਗਰਸ ਦੇ ਉਮੀਦਵਾਰ ਸਨ, ਉਹਨਾਂ ਨੇ ਕਾਂਗਰਸ ਦੇ ਮੁਖੀ ਰਾਜਾ ਵੜਿੰਗ ਨਾਲ ਤੀਵੀਂ ਆਵਾਜ਼ ਵਿੱਚ ਆਪਣੀ ਨਾਰਾਜ਼ਗੀ ਪ੍ਰਗਟ ਕੀਤੀ ਹੈ।
ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰਾਂਗੇ। ਔਰ ਇਹ ਕਦੋਂ ਤੋਂ ਸ਼ੁਰੂ ਹੋਇਆ? ਜਿਹੜਾ ਸੱਤ ਤੋਂ ਲੈ ਕੇ ਸਤਾਰਾਂ ਤੱਕ ਦਾ ਦੌਰ ਹੈ ਪੰਜਾਬ ਦੇ ਵਿੱਚ, ਜਦੋਂ ਅਕਾਲੀ ਦਲ ਤੇ ਬੀਜੇਪੀ ਦੀ ਸਾਂਝੀ ਸਰਕਾਰ ਸੀਗੀ, ਉਦੋਂ ਇਹ ਨਸ਼ਾ ਪੰਜਾਬ ਦੀ ਧਰਤੀ ਤੇ ਆਇਆ। ਉਦੋਂ ਪੰਜਾਬ ਦੇ ਲੋਕ ਕਹਿੰਦੇ ਸੀ ਕਿ ਨਸ਼ਾ ਛੇਵਾਂ ਦਰਿਆ ਜਿਹੜਾ, ਪੰਜ ਦਰਿਆਵਾਂ ਦੀ ਧਰਤੀ ਤੇ ਛੇਵਾਂ ਦਰਿਆ ਨਸ਼ਿਆਂ ਦਾ ਜਿਹੜਾ ਵਗ ਰਿਹਾ, ਪਰ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਨਵੰਬਰ ਤੇਰਾਂ ਦੇ ਵਿੱਚ ਜਦੋਂ ਭੋਲਾ ਸਮਗਲਰ ਫੜਿਆ ਗਿਆ, ਉਹਨੇ ਮੋਹਾਲੀ ਕੋਰਟ ਦੇ ਵਿੱਚ ਬਕਾਇਦਾ ਮਜੀਠੀਏ ਦੇ ਖਿਲਾਫ, ਬਿਕਰਮ ਮਜੀਠੀਏ ਦੇ ਖਿਲਾਫ ਜਿਹੜੀ ਸਟੇਟਮੈਂਟ ਦਿੱਤੀ, ਉਹਦੀ ਬੜੀ ਚਰਚਾ ਹੋਈ, ਪਰ ਉਸ ਸਮੇਂ ਦੀ ਸਰਕਾਰ ਨੇ ਕੁਛ ਨਹੀਂ ਕੀਤਾ। ਉਸ ਸਮੇਂ ਈਡੀ ਨੇ ਮਜੀਠੀਏ ਤੋਂ ਜਿਹੜੀ ਪੁੱਛਗਿੱਛ ਕੀਤੀ, ਕਿਉਂਕਿ ਉਹਦੀ ਸਟੇਟਮੈਂਟ ਦੇ ਵਿੱਚ ਜਿਹੜੀ ਡਰੱਗ ਮਨੀ ਦਾ ਦਰਜ ਸੀ ਜਾਂ ਚਰਚਾ ਸੀਗੀ, ਉਹ ਸਾਰੀਆਂ ਚੀਜ਼ਾਂ ਈਡੀ ਨੇ ਉਦੋਂ ਵੀ ਜਾਂਚ ਕੀਤੀ। ਉਸ ਤੋਂ ਬਾਅਦ ਜਦੋਂ ਸਤਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਵੋਟਾਂ ਲੈਣ ਲਈ ਕੈਪਟਨ ਅਮਰਿੰਦਰ ਸਿੰਘ ਨੇ ਹੱਥ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰਾਂਗੇ, ਵੱਡੇ ਤੋਂ ਵੱਡੇ ਨਸ਼ੇ ਸਮਗਲਰ ਨੂੰ ਜੇਲ੍ਹਾਂ 'ਚ ਸੁੱਟਾਂਗੇ।
ਪਰ ਨਸ਼ੇ ਸਮਗਲਰਾਂ ਨੂੰ ਸੁੱਟਣ ਦੀ ਬਜਾਏ ਪੰਜ ਸਾਲ ਪੰਜਾਬ ਦੇ ਲੋਕ ਕਹਿੰਦੇ ਰਹੇ ਕਿ ਚਾਚੇ ਭਤੀਜੇ ਦੀ ਸਰਕਾਰ ਹੈ। ਉਸ ਸਮੇਂ ਕੈਪਟਨ ਸਾਹਿਬ ਚਾਚਾ ਜੀ ਬਣ ਗਏ ਸੀਗੇ, ਮਜੀਠੀਆ ਸਾਹਿਬ ਭਤੀਜਾ ਬਣ ਗਏ ਸੀਗੇ। ਸੋ ਮੈਂ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਨੇ ਜਦੋਂ ਬਾਈ ਦੀਆਂ ਚੋਣਾਂ ਦੇ ਵਿੱਚ ਵਾਅਦਾ ਕੀਤਾ ਸੀ, ਜਦੋਂ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਵਾਅਦਾ ਕੀਤਾ ਸੀਗਾ, ਮਾਨ ਸਾਹਿਬ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਨਸ਼ਾ ਖਤਮ ਕਰਾਂਗੇ। ਪਿਛਲੇ ਢਾਈ ਤਿੰਨ ਸਾਲਾਂ ਤੋਂ ਅਸੀਂ ਇਹਦੀ ਪੂਰੀ ਡੂੰਘਾਈ ਦੇ ਨਾਲ ਘੋਖ ਕੀਤੀ ਕਿ ਕੀ ਕੀ ਕਰਨਾ। ਉਸ ਤੋਂ ਬਾਅਦ ਬਕਾਇਦਾ ਪਹਿਲੀ ਮਾਰਚ ਤੋਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਸ਼ੁਰੂ ਕੀਤਾ। ਹੁਣ ਤੱਕ ਹਜ਼ਾਰਾਂ ਸਮਗਲਰ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਸੁੱਟੇ, ਸੈਂਕੜੇ ਉਹਨਾਂ ਦੇ ਘਰ ਜਿਹੜੇ ਉਹ ਢਾਏ, ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਜ਼ਬਤ ਕੀਤੀਆਂ ਔਰ ਬਹੁਤ ਸਾਰੇ ਸਮਗਲਰ ਜਿਹੜੇ ਪੰਜਾਬ ਛੱਡ ਕੇ ਭੱਜ ਗਏ। ਅੱਜ ਵੀ ਸਾਡੀ ਪੁਲਿਸ, ਅੱਜ ਵੀ ਸਾਡੀਆਂ ਏਜੰਸੀਆਂ ਡਟ ਕੇ ਲੱਗੀਆਂ। ਕੀ ਕਹਿੰਦੇ ਸੀਗੇ? ਕਹਿੰਦੇ ਅਸੀਂ ਮਾੜਿਆਂ ਦੇ ਘਰ ਢਾਹ ਦਿਓ, ਤਕੜਿਆਂ ਵੱਲ ਨਹੀਂ ਜਾਂਦੇ, ਜਿਨ੍ਹਾਂ ਨੇ ਨਸ਼ੇ ਲਿਆਂਦੇ ਉਹਨਾਂ ਵੱਲ ਕਿਉਂ ਨਹੀਂ ਜਾਂਦੇ? ਮੈਂ ਅੱਜ ਹੁਣੇ ਬਿਆਨ ਤੁਹਾਡੇ ਚੈਨਲਾਂ ਤੇ ਦੇਖ ਰਿਹਾ ਸੀਗਾ। ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ, ਦੁਨੀਆ ਭਰ ਦੇ ਸਿੱਖਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਕਾਂਗਰਸੀਆਂ ਦੇ ਬਿਆਨ ਸੁਣੋ ਕੀ ਕਹਿ ਰਹੇ ਨੇ, ਬੀਜੇਪੀ ਦੇ ਬਿਆਨ ਸੁਣੋ ਕੀ ਕਹਿ ਰਹੇ, ਅਕਾਲੀ ਦਲ ਦੇ ਬਿਆਨ ਸੁਣੋ ਕੀ ਕਹਿ ਰਹੇ। ਸਾਰੇ ਦੱਸਣ ਜਿਹੜੇ ਸਤਾਰਾਂ ਤੱਕ, ਸਤਾਰਾਂ ਤੋਂ ਬਾਅਦ ਪੰਜਾਬ 'ਚ ਮਾਵਾਂ ਦੇ ਪੁੱਤ ਮਰ ਗਏ, ਕਾਂਗਰਸੀਆਂ ਨੂੰ ਸ਼ਰਮ ਆਉਣੀ ਚਾਹੀਦੀ ਕਿੱਦਾਂ ਦੇ ਬਿਆਨ ਦੇ ਰਹੇ ਆ। ਪਰ ਇੱਕ ਗੱਲ ਇਹ ਵੀ ਕਿ ਉਹਨਾਂ ਨੇ ਆਪਣਾ ਖਾਸਾ ਜਿਹੜਾ ਨੰਗਾ ਕੀਤਾ ਕਿ ਅਕਾਲੀ ਦਲ ਨਾਲ ਕਿੰਨਾ ਕਿੱਦਾਂ ਉਹ ਸਮਗਲਰਾਂ ਨਾਲ ਰਲੇ ਸਭ ਲੋਕ। ਅੱਜ ਉਹ ਲੋਕ ਜਿਹੜੇ ਆ, ਜਦੋਂ ਪਹਿਲਾਂ ਕਹਿੰਦੇ ਸੀ ਕਿ ਵੱਡਿਆਂ ਨੂੰ ਹੱਥ ਪਾਓ, ਵੱਡਿਆਂ ਨੂੰ ਕਿਉਂ ਨਹੀਂ ਭਗਵੰਤ ਮਾਨ ਹੱਥ ਪਾਉਂਦਾ, ਵੱਡਿਆਂ ਨੂੰ ਪਿਆ, ਤੇ ਅੱਜ ਉਹ ਲੋਕ ਉਹਨਾਂ ਦੇ ਹਿੱਕ ਹੱਕ ਦੇ ਵਿੱਚ ਆਏ। ਮੈਂ ਬਿਆਨ ਪੜ੍ਹਿਆ, ਮੈਨੂੰ ਦੁੱਖ ਹੈ ਕਿਉਂਕਿ ਅਸੀਂ ਉਹ ਲੋਕ ਹੈ ਜਿਹੜੇ ਪੀੜਤ ਹੈ, ਸਾਡੇ ਪੁੱਤ ਭਤੀਜੇ ਨਸ਼ਿਆਂ ਦੇ ਵਿੱਚ ਮਰੇ। ਅੱਜ ਜਿਹੜੀਆਂ ਮਾਵਾਂ ਪੰਜਾਬ ਦੇ ਵਿੱਚ ਜਿਨ੍ਹਾਂ ਦੇ ਪੁੱਤ ਮਰੇ ਸੀਗੇ, ਜਿਨ੍ਹਾਂ ਦੇ ਘਰ ਉੱਜੜ ਗਏ ਸੀਗੇ, ਅੱਜ ਥੋੜਾ ਜਿਹਾ ਉਹ ਅੱਜ ਥੋੜਾ ਜਿਹਾ ਖੁਸ਼ ਹੋਈਆਂ ਹੋਣਗੀਆਂ ਕਿ ਭਗਵੰਤ ਮਾਨ ਨੇ ਬਹੁਤ ਵੱਡਾ ਕੰਮ ਕੀਤਾ। ਅੱਜ ਸਰਕਾਰ ਨੂੰ ਉਹ ਉਹ ਕਹਿੰਦੀਆਂ ਹੋਣਗੀਆਂ ਕਿ ਚੰਗਾ ਕੰਮ ਕੀਤਾ, ਪਰ ਆਹ ਨਮੋਸ਼ੀ ਦੇ ਬਿਆਨ ਜਿਹੜੇ ਜਿਹੜੇ ਕਾਂਗਰਸ ਦੇ ਲੀਡਰ ਦੇ ਰਹੇ, ਮੈਂ ਤਾਂ ਹੈਰਾਨ ਹੋ ਗਿਆ ਕਿ ਬਿੱਟੂ ਵਰਗੇ ਬੰਦੇ ਵੀ ਬਿਆਨ ਦੇ ਰਹੇ, ਬਿੱਟੂ ਵਰਗੇ ਬੰਦੇ ਵੀ ਕਹਿ ਰਹੇ ਕਿ ਵਿਜੀਲੈਂਸ ਨੂੰ ਆਪਣੇ ਹਿੱਤਾਂ ਲਈ ਵਰਤਦੇ। ਮੈਂ ਉਹਨਾਂ ਨੂੰ ਕਹਿ ਕਹਿਣਾ ਚਾਹੁੰਦਾ ਸਰ, ਉਨੱਤੀ ਮੋਬਾਈਲ ਫੋਨ ਮਿਲੇ, ਸਰ, ਉਨੱਤੀ ਮੋਬਾਈਲ ਫੋਨ, ਅੱਠ ਡਾਇਰੀਆਂ ਮਿਲੀਆਂ, ਚਾਰ ਲੈਪਟਾਪ ਮਿਲੇ। ਔਰ ਮੈਨੂੰ ਪਤਾ ਨਹੀਂ, ਮੈਂ ਸੁਣਿਆ ਹੀ ਆ ਚੈਨਲਾਂ ਦੇ ਉੱਤੇ ਕਹਿ ਰਿਹਾ ਕਿ ਪੰਜ ਸੌ ਕਰੋੜ ਦਾ ਲੈਣ ਦੇਣ, ਡਰੱਗ ਮਨੀ ਜਿਹੜੀ ਸੀ ਉਹਦੀ ਜਾਂਚ ਹੋ ਰਹੀ ਹੈ। ਇਹ ਇਹ ਕੀ ਹੈ? ਬਿੱਟੂ ਜੀ, ਕਰੀ ਕਦੋਂ ਤੁਸੀਂ ਸੀ, ਤੁਹਾਡੀ ਬੀਜੇਪੀ ਸੀਗੀ ਅਕਾਲੀ ਦਲ ਦੇ ਨਾਲ, ਜਦੋਂ ਇਹ ਨਸ਼ੇ ਆਏ, ਜਦੋਂ ਪੰਜਾਬ ਦੀਆਂ ਮਾਵਾਂ ਰੋਂਦੀਆਂ ਸੀਗੀਆਂ, ਉਦੋਂ ਬੀਜੇਪੀ ਚੁੱਪ ਰਹੀ। ਅੱਜ ਜਦੋਂ ਵੱਡਿਆਂ ਨੂੰ, ਵੱਡਿਆਂ ਦੇ ਗਲ ਨੂੰ ਹੱਥ ਪਾਇਆ ਤੇ ਅੱਜ ਤੁਸੀਂ ਚੀਕਾਂ ਮਾਰਨ ਲੱਗ ਗਏ ਹੋ। ਇਹਦਾ ਮਤਲਬ ਸਪਸ਼ਟ ਹੈ ਕਿ ਕਾਂਗਰਸ, ਅਕਾਲੀ, ਬੀਜੇਪੀ ਵਾਲੇ ਨਸ਼ੇ ਦੇ ਸਮਗਲਰਾਂ ਦੀ ਸਰਪ੍ਰਸਤੀ ਕਰਦੇ ਰਹੇ, ਨਸ਼ੇ ਦੇ ਸਮਗਲਰਾਂ ਨਾਲ ਆਪਣੀਆਂ ਦੋਸਤੀਆਂ ਨਿਭਾਉਂਦੇ ਰਹੇ। ਸੋ ਮੈਂ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਨੇ ਪੰਜਾਬ ਦੇ ਲੋਕਾਂ ਨਾਲ ਜਿਹੜੀ ਕਮਿਟਮੈਂਟ ਕੀਤੀ ਹੈ, ਪੰਜਾਬ ਦੇ ਲੋਕਾਂ ਨਾਲ ਜੋ ਵਾਅਦਾ ਕੀਤਾ ਹੈ, ਅਸੀਂ ਪੰਜਾਬ ਦੀ ਧਰਤੀ ਤੋਂ ਨਸ਼ਾ ਖਤਮ ਕਰਾਂਗੇ। ਸਾਨੂੰ ਬੰਦੇ ਨਾਲ ਨਹੀਂ ਹੈ ਸਰ, ਸਾਨੂੰ ਇਸ ਗੱਲ ਨਾਲ ਨਹੀਂ ਹੈ ਕੌਣ ਮਜੀਠੀਆ ਕੌਣ ਨਹੀਂ ਹੈ। ਸਾਨੂੰ ਇਸ ਗੱਲ ਦੇ ਨਾਲ ਹੈ ਕਿ ਜਿਸ ਵੀ ਬੰਦੇ ਨੇ, ਵੱਡੇ ਤੋਂ ਵੱਡੇ ਬੰਦੇ ਨੇ, ਜਿਸ ਵੀ ਬੰਦੇ ਨੇ ਪੰਜਾਬ ਦੀ ਧਰਤੀ ਤੇ ਨਸ਼ੇ ਵਰਗਾ ਕੋਹੜ ਲਿਆ ਕੇ ਸਾਡੇ ਧੀਆਂ ਪੁੱਤਾਂ ਨੂੰ ਮੌਤ ਦੇ ਮੂੰਹ ਵਿੱਚ ਧਕੇਲਿਆ, ਸਾਡੀ ਸਰਕਾਰ ਉਹਨਾਂ ਦੇ ਖਿਲਾਫ ਕਾਰਵਾਈ ਕਰੂਗੀ। ਅੱਜ ਵੀ ਕਰੂਗੀ, ਕੱਲ੍ਹ ਵੀ ਕਰੂਗੀ, ਉਦੋਂ ਤੱਕ ਕਰੂਗੀ ਜਦੋਂ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਨਹੀਂ ਹੋ ਜਾਂਦਾ। ਇਹ ਸਾਡੀ ਕਮਿਟਮੈਂਟ ਹੈ, ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਾਂਗੇ। ਸਰ, ਕਹਿੰਦੇ ਕਿ ਵੱਡੇ ਨੂੰ ਹੱਥ ਪਾ ਕੇ ਦੇਖੋ, ਆਹ ਸਰਕਾਰ ਆਈ ਲੋਕਾਂ ਦੀ, ਇਹ ਸਰਕਾਰ ਆਈ ਆਮ ਲੋਕਾਂ ਦੀ, ਇਹ ਸਰਕਾਰ ਆਈ ਆਮ ਆਦਮੀ ਪਾਰਟੀ ਦੀ, ਸਰਦਾਰ ਭਗਵੰਤ ਸਿੰਘ ਮਾਨ ਦੀ, ਜਿਹਨੇ ਹਿੰਮਤ ਕੀਤੀ ਵੱਡੇ ਨਸ਼ੇ ਸਮਗਲਰਾਂ ਨੂੰ ਫੜਨ ਦੀ, ਜਿਹਨੇ ਹਿੰਮਤ ਕੀਤੀ ਕਿ ਜਾਂਚ ਕਰੋ ਇੰਨਾ ਪੈਸਾ ਕਿੱਥੋਂ ਆਇਆ, ਇਹ ਡਰੱਗ ਮਨੀ ਕਿੱਥੋਂ ਆਈ, ਕਿੱਥੋਂ ਗਈ। ਸਰ, ਜਿਹੜੇ ਸੌਵਾਂ ਖਾਂਦੇ ਸੀ, ਜਿੰਨਾ ਗੁਟਕੇ ਫੜੇ ਸੀਗੇ, ਜਿਹੜੇ ਸੌਵਾਂ ਖਾ ਕੇ ਵੋਟਾਂ ਲਾ ਗਏ ਲੋਕਾਂ ਕੋਲ, ਪੰਜ ਸਾਲ ਰਾਜ ਕਰਕੇ, ਹੁਣ ਉਹ ਲੋਕ ਚੀਕਾਂ ਮਾਰ ਰਹੇ। ਹੁਣ ਉਹ ਜਿਹੜੇ ਅੱਜ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਬਿਆਨ ਦੇ ਰਹੇ। ਸੋ ਮੈਂ ਪੰਜਾਬੀਓ, ਸਿੱਖੋ, ਤੁਹਾਨੂੰ ਕਹਿਣਾ ਚਾਹੁੰਦਾ, ਇਹੀ ਲੋਕ ਨੇ ਜਿਨ੍ਹਾਂ ਨੇ ਪੰਜਾਬ ਡੋਬਿਆ ਸੀ ਸਰ, ਇਹੀ ਲੋਕ ਨੇ ਜਿਨ੍ਹਾਂ ਲੱਖਾਂ ਮੁੰਡੇ ਪੰਜਾਬ ਦੇ ਨਸ਼ਿਆਂ ਦੇ ਵਿੱਚ ਧੱਕ ਦਿੱਤੇ, ਇਹੀ ਲੋਕ ਨੇ ਜਿਹੜੇ ਇਹਨਾਂ ਦੇ ਨਾਲ ਰਲੇ ਸੀਗੇ, ਜਿਹੜੇ ਅੱਜ ਬਿਆਨ ਦੇ ਰਹੇ ਆ। ਇਹਨਾਂ ਨੂੰ ਆਪਣੇ ਆਪ ਤੇ ਸ਼ਰਮ ਆਉਣੀ ਚਾਹੀਦੀ ਹੈ ਕਿ ਕਾਹਦੇ ਲਈ ਬਿਆਨ ਦੇ ਰਹੇ ਹੋ। ਉਹ ਸਗੋਂ ਕਹੋ ਕਿ ਹੋਰ ਵੀ ਫੜੋ। ਜੇ ਤੁਹਾਡੇ 'ਚ ਹਿੰਮਤ ਹੈ ਤੇ ਕਹੋ ਮਾਨ ਸਾਹਿਬ ਨੂੰ ਕਿ ਜਿਹੜੇ ਬਾਕੀ ਵੱਡੇ ਉਹ ਵੀ ਫੜ ਕੇ ਦਿਖਾਓ। ਅਸੀਂ ਫੜਾਂਗੇ ਸਰ, ਅਸੀਂ ਹਰ ਬੰਦੇ ਨੂੰ ਹੱਥ ਪਾਵਾਂਗੇ। ਅਸੀਂ ਕਿਸੇ ਗਲਤ ਬੰਦੇ ਨੂੰ ਨਾ ਕਿ ਗਲਤ ਬੰਦੇ ਦਾ ਨਾ ਕਿਸੇ ਮਤਲਬ ਜਿਹੜਾ ਬੰਦਾ ਜਿਹੜਾ ਕੋਈ ਧੰਦੇ ਸ਼ਾਮਲ ਨਹੀਂਗਾ, ਨਾ ਉਹਦਾ ਘਰ ਢਾਇਆ, ਨਾ ਉੱਤੇ ਕੇਸ ਦਰਜ ਕੀਤਾ, ਨਾ ਕਿਸੇ ਤੇ ਸਿਆਸੀ ਰੰਜਿਸ਼ ਕਰਾਂਗੇ ਅਸੀਂ ਸਰ। ਪਰ ਨਸ਼ੇ ਵਾਲਿਆਂ ਨੂੰ, ਨਸ਼ੇ ਦੇ ਸੰਬੰਧਿਤ ਕਿੱਤੇ ਨਾਲ ਜਿਹੜਾ ਬੰਦਾ, ਉਹਨੂੰ ਜਿਹੜਾ ਮਾਫ ਨਹੀਂ ਕਰਾਂਗੇ, ਭਾਵੇਂ ਜਿੱਡੇ ਤੋਂ ਜਿੱਡਾ ਮਰਜ਼ੀ ਵੱਡਾ ਹੋਵੇ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਅਰਵਿੰਦ ਕੇਜਰੀਵਾਲ ਅਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਉਦੋਂ ਤੱਕ ਪੰਜਾਬ ਦੀ ਧਰਤੀ ਤੇ ਜਾਰੀ ਰਹੂਗਾ ਜਦੋਂ ਤੱਕ ਪੰਜਾਬ ਦੀ ਧਰਤੀ ਤੋਂ ਪੰਜਾਬ ਦੀ ਧਰਤੀ ਨੂੰ ਨਸ਼ਾ ਮੁਕਤ ਨਹੀਂ ਕੀਤਾ ਜਾਂਦਾ। ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ।
ਧਾਲੀਵਾਲ ਸਾਹਿਬ, ਕਿਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋਈ ਹੈ? ਐਫ ਆਈ ਆਰ ਕੀ ਕਹਿ ਰਹੀ ਹੈ? ਕਿਹੜਾ ਮਾਮਲਾ ਦਰਜ ਹੋਇਆ ਉਹਨਾਂ ਦੇ ਖਿਲਾਫ, ਇਸ ਦੇ ਬਾਰੇ ਵੀ ਜਾਣਕਾਰੀ ਦੇ ਦਿਓ।
ਇੱਕ ਇਹ ਵੀ ਸਪਸ਼ਟ ਕਰ ਦਿਓ।